ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਸੂਬਾ ਹੈ ਇਹ ਸਦੀਆਂ ਤੋਂ ਇੱਕ ਇਸ ਤਰ੍ਹਾਂ ਦਾ ਸੂਬਾ ਜਿੱਥੇ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਂਝ ਰਹੀ ਹੈ ਇਹ ਸਾਡੇ ਗੁਰੂਆਂ ਦਾ ਜੋ ਜਦੀਪਰ ਦਾ ਫਲਸਫਾ ਸੀ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਗਏ ਹੈ ਉਹਦੇ ਤਹਿਤ ਇਹ ਸਾਰੀ ਇੱਥੇ ਸ਼ਾਂਤੀ ਅਮਨ ਭਾਈਚਾਰਕ ਸਾਂਝ ਰਹੀਦੀ ਹੈ ਦੁੱਖ ਹੈ ਕਿ ਪਿਛਲੇ 10-12 ਸਾਲਾਂ ਤੋਂ ਕਿ ਕੈਜੀ ਸਾਜ਼ ਇਸੇ ਰਸਤੀ ਜਾ ਰਹੀ ਹੈ ਜਿਹੜੀ ਇਹਨਾਂ ਨੇ ਦੱਸਿਆ ਪਤਾ ਪਾ ਕੇ ਸੋ ਸਾਰਾ ਬਿਆਨ ਕੀਤਾ ਤੁਹਾਨੂੰ ਦੇਵਾਂਗੇ ਕਿ ਬੜਾ ਦੁੱਖ ਦੀ ਗੱਲ ਹੈ ਪਤਾ ਨਹੀਂ ਕਿਉਂ ਸਾਰੇ ਪੰਜਾਬ ਦੇ ਤੇ ਦੇਸ਼ ਦੇ ਲੋਕ ਚੁੱਪ ਨੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਸਵਦਾ ਸਾਂਝਾ ਅੱਜ ਦੁਨੀਆ ਨੂੰ ਅੱਜ ਵੀ ਵਰਲਡ 'ਚ ਰਸਤਾ ਅਮਨ ਸ਼ਾਂਤੀ ਦਾ ਪਿਆਰ ਦਾ ਭਾਈਚਾਰ ਸਾਂਝਾ ਦਾ ਦਿਖਾ ਰਿਹਾ ਹੈ ਗੁਰਬਾਣੀ ਦੀ ਕਿਸੇ ਲਾਈਨ ਤੇ ਅੱਜ ਸਾਇੰਸ ਨਹੀਂ ਤਰੱਕੀ ਕਰ ਗਿਆ ਕਿ ਕਿੰਤੂ ਇੱਕ ਲਫ਼ਜ਼ ਤੇ ਨਹੀਂ ਕਰ ਸਕਦਾ ਇਹ ਲਾਈਨ ਤਾਂ ਬਹੁਤ ਵੱਡੀ ਹੈ ਉਸ ਧਰਮ ਦੀ ਉਸ ਸਾਡੇ ਗੁਰੂ ਗੁਰੂ ਸਾਹਿਬ ਦੀ ਬੇਅਦਬੀ ਕਰਨੀ 10 ਸਾਲ ਤੋਂ ਪਹਿਲਾਂ ਸ਼ੁਰੂ ਕੀਤੀ ਉਸ ਤੋਂ ਬਾਅਦ ਫਿਰ ਸੋਚਿਆ ਕਿ ਹੁਣ ਕੋਈ ਹੋਰ ਨਾ ਰਹੇ ਜੀ ਗੀਤਾ ਦੀ ਵੀ ਕੀਤੀ ਫਿਰ ਸੋਚਿਆ ਕਿ ਅਜੇ ਤੱਕ ਕਮੀ ਰਹਗੀ ਫਿਰ ਮਲੇਰ ਕੋਲਲੇ ਚ ਉਸਦੀ ਵੀ ਕੀਤੀ ਜਿਹੜਾ ਕੁਰਾਨ ਕੁਰਾਨ ਸ਼ਰੀਫ ਦੀ ਔਰ ਕੁਰਾਨ ਸ਼ਰੀਫ ਦਾ ਕੇਸ ਕੋਰਟ ਚੱਲਿਆ ਕੋਰਡ ਦੇ ਸਜ਼ਾ ਹੋਈ ਸਜ਼ਾ ਦੇ ਪਿੱਛੇ ਬੈਕਗ੍ਰਾਉਂਡ ਸਟੋਰੀ ਆਈ ਤੁਹਾਡੇ ਸਾਹਮਣੇ ਪਤਾ ਮੈਂ ਉਦੋਂ ਅੱਗੇ ਨਹੀਂ ਗੱਲ ਕਹਿਣੀ ਲੇਕਿਨ ਉਹ ਤਾਂ ਸਪਸ਼ਟ ਅਦਾਲਤ ਨਹੀਂ ਕਰਤਾ ਹੈ ਬਿਆਨ ਨਹੀਂ ਕਰਤਾ ਹੈ ਦੁੱਖ ਹੈ ਕਿ ਹੁਣ ਫੇਰ ਕੀ ਹੋਇਆ ਕਿ ਫੇਰ ਵੋਟਾਂ ਆਉਣੀਆਂ ਨੇ ਅੱਗੇ ਉਹ ਵੀ ਸਾਸ਼ੋਸਲੇ ਵੋਟਾਂ ਦੀ ਸੀ ਇੰਨੀ ਵੱਡੀ ਡਿਵੈਲਪਮੈਂਟ ਹੋਈ ਹੈ ਹੋਇਆ ਹੈ ਕਿ ਕਾਲੀ ਦਲ ਨੁਕਸਾਨ ਕਰਨ ਵਾਸਤੇ ਕੀ ਗੇਮ ਖੇਲੀ ਜਾਵੇ ਉਹ ਗੇਮ ਉਹਦੇ ਕਾਮਯਾਬ ਹੋਈ ਹੁਣ ਅਗਲੇ ਸਮੇਂ ਵਾਸਤੇ ਕਿ ਸਰਕਾਰ ਆਪਦੇ ਕੰਮਾਂ 'ਚ ਫੇਲ ਹੋ ਗਈ ਹੈ ਜਿਹੜੀਆਂ ਰਾਜ ਕਰਦੀਆਂ ਪਾਰਟੀਆਂ ਤੇ ਹੁਣ ਅਗਲੇ ਕੰਮਾਂ ਵਾਸਤੇ ਜੋ ਹਿੰਦੁਸਤਾਨ ਦੀ ਦੁਨੀਆ ਦਾ ਕਾਬਿਲ ਆਦਮੀ ਇੱਕ ਗਰੀਬ ਘਰ ਚ ਪੈਦਾ ਹੋ ਕੇ ਡਾਕਟਰ ਅਮੇ德ਕਰ ਸਾਹਿਬ ਜੀ ਨੂੰ ਸਾਰੀ ਦੁਨੀਆ ਸਿਰ ਚ ਘਾਉਂਦੀ ਹੈ ਮੱਥਾ ਟੇਕਦੀ ਹੈ ਅੱਜ ਆਪਣੇ ਸਭ ਦੇ ਜਿਹੜੇ ਰਾਈਟ ਹੈ ਬਣਿਆਦੀ ਉਹਦੇ ਵਿਧਾਨ ਲਿਖੇ ਹੋਏ ਦੇ ਮੁਤਾਬਕ ਹੈ ਅੱਜ ਉਸ ਵਿਧਾਨ ਨੂੰ ਇੱਕ ਅੱਖਰ ਵੀ ਛੇੜਨਾ ਉਹਦੀ ਬੜੀ ਵੱਡੇ ਵਗਿਆ ਕੀਤੀ ਜਾਂਦੀ ਹੈ ਤੇ ਉਹਦੇ ਚ ਸਜ਼ਾ ਹੁੰਦੀ ਹੈ ਕੈਦ ਹੁੰਦੀ ਹੈ ਤੇ ਦੇਸ਼ ਸਾਰਾ ਰੌਲਾ ਪਾਉਂਦਾ ਹੈ ਮਹਾਰਾਣਾ ਕਿ ਦੇਸ਼ ਚੁੱਪ ਹੈ ਪੰਜਾਬ ਚੁੱਪ ਹੈ ਐ ਹੋਵੇ ਜੇ ਕੋਈ ਸ਼ੋਇਆ ਨਹੀਂ ਹੁੰਦਾ 26 ਜਨਵਰੀ ਹੋਵੇ ਦਿਨ ਦਾ ਟਾਈਮ ਹੋਵੇ ਪੌੜੀ ਲੱਗੀ ਹੋਵੇ ਹਥੌੜਾ ਲੈ ਕੇ ਬੰਦਾ ਗਿਆ ਹੋਵੇ ਕਿਤੇ ਮੂਰਤੀ ਤੋੜਨੀ ਸੌਖੀ ਸੀ ਉਹ ਲੇਕਿਨ ਕੋਈ ਸ਼ਾਂਤੀ ਕਿਉਂ ਕਿਉਂਕਿ ਹੁਣ ਸੀ ਕਿ ਦੋ ਭਾਈਚਾਰਿਆਂ ਚ ਕਿਵੇਂ ਇੱਥੇ ਗੜਤਲ ਪੈਦਾ ਕੀਤੀ ਜਾਵੇ ਤਾਂ ਕਿ ਅਗਲੀਆਂ ਵੋਟਾਂ ਚ ਉਹਨਾਂ ਦਾ ਲਾਹ ਲਿਆ ਜਾਵੇ ਸੋ ਮੈਨੂੰ ਦੁੱਖ ਹੈ ਕਿ ਵੋਟਾਂ ਤਾਂ ਪੈਂਦੀਆਂ ਰਹਿਣੀਆਂ ਨੇ ਤਾਨੂੰ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਕੀ ਪੰਜਾਬ ਨੂੰ ਅਸੀਂ ਬਚਾਉਣਾ ਹੈ ਕਿ ਉੱਥੇ ਅੰਗਰੇਜ਼ ਦੇ ਭਾਂਬੜੇ ਥੇ ਕਰਨੇ ਨੇ ਪਹਿਲੇ ਹੀ ਪੰਜਾਬ ਬਹੁਤ ਉਜੜ ਚੱਲਿਆ ਆਰਥਿਕ ਤੌਰ ਤੇ ਕਮਜ਼ੋਰ ਹੋ ਗਿਆ ਤੁਸੀਂ ਰੋਜ਼ ਅੰਕੜੇ ਦੇਖਦੇ ਹੋ ਤੁਸੀਂ ਸਾਨੂੰ ਬਲਕਿ ਸਮਝਾਉਂਦੇ ਹੋ ਸਾਡੇ ਸਵਾਲ ਕਰਦੇ ਹੋ ਮੈਂ ਉਹਨਾਂ ਅੰਕੜਿਆਂ ਨੂੰ ਤੁਹਾਨੂੰ ਦਿਰਾਉਣਾ ਨਹੀਂ ਚਾਹੁੰਦਾ ਤੇ ਸਾਰੇ ਕੰਮਾਂ 'ਚ ਫੇਲ ਹੋਣ ਤੋਂ ਬਾਅਦ ਲਾਰਜ ਡਾਟ ਫੇਲ ਹੈ ਇਹ ਨਹੀਂ ਪਤਾ ਕਿਹੜਾ ਜਾਂਦਾ ਕਿਤੋਂ ਤੱਕ ਸੇਫ ਹੈ ਕਿ ਨਾ ਹੈ ਕੋਈ ਪ੍ਰਵਾਹ ਨਹੀਂ ਜਿਹੜਾ ਸੂਬੇ ਦਾ ਖਜ਼ਾਨਾ ਹੈ ਉਹ ਸਿਰਫ ਪ੍ਰਚਾਰ ਤੇ ਤੇ ਬਾਹਰ ਕੰਮਾਂ ਤੇ ਖਰਚ ਕੀਤਾ ਜਾ ਰਿਹਾ ਹੈ ਸੂਬੇ ਵਾਲੇ ਪਾਸੇ ਤਰੱਕੀ ਵਾਲੇ ਕੋਈ ਚੀਜ਼ ਨਹੀਂ ਅੱਜ ਉਹ ਸਾਰੀ ਚੀਜ਼ ਲੁਕਾਉਣ ਵਾਸਤੇ ਡਾਕਟਰ ਸਾਹਿਬ ਦੇ ਅਮੀਰ ਕਰਜੀ ਦੀ ਜਿਹੜੀ ਮੋਸੀ ਮੂਰਤੀ ਉਹਨੂੰ ਤੋੜਿਆ ਗਿਆ ਅਸੀਂ ਇਸ ਕਰਕੇ ਅੱਜ ਬੜੇ ਸੀਰੀਅਸਲੀ ਤਾਂ ਇਹ ਮੀਟਿੰਗ ਸੱਦੀ ਸੀ ਕਿ ਤੇ ਜੋਰ ਪਾ ਕੇ ਕਿਹਾ ਜਾਵੇ ਕਿ ਕਿ ਨਹੀਂ ਇਹ ਇੰਨਾ ਹੀ ਨਹੀਂ ਕਿ ਮੜਾ ਪਰਚਾ ਦਰਜ ਹੋ ਗਿਆ ਇੱਕ ਬੰਦਾ ਫੜ ਲਿਆ ਜੀ ਠੀਕ ਹੈ ਨਹੀਂ ਬਹੁਤ ਵੱਡੀ ਇਹ ਜਿਹੜੀ ਸਾਜ਼ਿਸ਼ ਹੈ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਸਾਜ਼ਿਸ਼ ਦੇ ਪਿੱਛੇ ਜਿਵੇਂ ਪਿੱਛੇ ਸੀ 15 ਸਾਲ ਹੋ ਗਏ ਪੰਜਾਬ 'ਚ ਨਹੀਂ ਟਿਕ ਰਹੀ ਗੱਲ ਧਰਮ ਦੀ ਐਵੇਂ ਜਿਕਰ ਅੱਜ ਇਹਦੇ ਪਿੱਛੇ ਕਿਤੇ ਹੋ ਕੇ ਪੰਜਾਬ ਦੁਆਰਾ ਬਰਬਾਦ ਨਾ ਹੋਵੇ ਇਹ ਸਾਜ਼ਿਸ਼ ਦੇ ਕਰਦ ਵਾਲੇ ਕੌਣ ਨੇ ਪਿੱਛੇ ਬੈਕਗ੍ਰਾਉਂਡ ਤੇ ਉਹ ਬੰਦੇ ਜਿਹੜੇ ਹੈ ਪਬਲਿਕ 'ਚ ਨੰਗੇ ਹੋਣ ਤਾਂ ਕਿ ਕੋਈ ਜੁਰਤ ਨਾ ਕਰੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਪੰਜਾਬ ਦੇ ਮਹਾਲ ਨੂੰ ਵਿਗਾੜਨ ਦੀ ਇਹ ਅੱਜ ਸਾਡੇ ਦੋ ਮੇਨ ਇਸ਼ੂ ਸੀ ਬਾਕੀ ਜੋ ਭਰਤੀ ਦੀ ਗੱਲ ਹੈ ਉਹ ਪ੍ਰਕਿਰਿਆ ਕਿਉਂਕਿ ਸਾਡੇ ਸੈਕਟਰੀ ਆਫਿਸ ਵੀ ਹਨਗੇ ਇਹ ਸਾਰੇ ਦੇਖ ਦੇਖ ਕਰ ਰਹੇ ਤੁਹਾਨੂੰ ਇਹਨਾਂ ਨੂੰ ਦੱਸਿਆ ਲੇਕਿਨ ਮੇਨ ਜਿਹੜੇ ਸਹੀ ਅੱਜ ਸਾਡੇ ਇਹ ਦੋ ਇੱਕੇ ਇਸ਼ੂ ਦੂਸਰਾ ਇਸ਼ੂ ਐਸਜੀਪੀਸੀ ਵਾਲਾ ਐਸਜੀਪੀਸੀ ਵਾਲੇ ਇਸ਼ੂ ਦੇ ਵਿੱਚ ਹੈਰਾਨ ਆ ਸੀ ਕਿ ਪਹਿਲਾ ਸਾਡੇ ਦੇ 4 ਮਹੀਨੇ 6 ਮਹੀਨੇ ਜੋਰ ਦੇਗੇ ਕਿ ਦੇਖੋ ਕੋ ਬੋਟ ਬਗੈਰ ਆਈਡੈਂਟੀ ਕਾਰਡ ਤੋਂ ਡਾ ਹੋਵੇ ਫੋਟੋ ਲੱਗੀ ਹੋਵੇ ਹੁਣ ਮੈਂ ਪੁੱਛਦਾ ਕਿ ਨਾ ਆਈਡੈਂਟੀ ਕਾਰਡ ਦਾ ਫੋਟੋ ਨਾ ਵੀ ਗਏ ਖਤਮ ਹੋ ਗਏ ਕਹਿੰਦੇ ਕੋਈ ਲਿਖੋ ਕੁਝ ਲਿਖੋ ਨਾ ਕੋਈ ਫਰਕ ਨਹੀਂ ਪੈਂਦਾ ਤੇ ਜਦੋਂ ਕੋਈ ਵੀ ਚੀਜ਼ ਨਹੀਂ ਤੇ ਫਿਰ ਕੀ ਧਰਮ 'ਚ ਆਸਥਾ ਰੱਖਣ ਵਾਲੀ ਦੀ ਬੋਟ ਬਣੂਗੀ ਕਿ ਉਸ ਬੋਟ ਦੀ ਬਣ ਜੀ ਧਰਮ 'ਚ ਆਸਥਾ ਹੀ ਕੋਈ ਨਹੀਂ ਤੇ ਜੇ ਧਰਮ 'ਚ ਆਸਥਾ ਨਹੀਂ ਤਾਂ ਅੱਜ ਜੇ ਕਿਸੇ ਦੂਸਰੇ ਧਰਮ ਦੇ ਵਿੱਚ ਤੁਸੀਂ ਕੇਸਦਾਰੀ ਵਾਲਾ ਬੰਦਾ ਚਾਹੇ ਮਸੀਤ ਜਾ ਕੇ ਸੇਵਾ ਕਰਨੀ ਕੀ ਉਹ ਲੋਕ ਮੰਨ ਲੈਣਗੇ ਤੇ ਜੇ ਅਜੁੱਧਿਆ ਤੇ ਜਾ ਕੇ ਕਹੇ ਜੀ ਮੈਂ ਤਾਂ ਹੁਣ ਇੱਥੇ ਮਹੰਤ ਬਣਨਾ ਹੈ ਨੱਲਣਗੇ ਤੇ ਫਿਰ ਅਕਾਲ ਤਖਤ ਦੇ ਉੱਤੇ ਜਾਂ ਜੋ ਸਾਡਾ ਗੁਰੂਗਾ ਸਾਹਿਬ ਹੈ ਜਿਸ ਨੂੰ ਵਿਸ਼ਵਾਸ ਹੀ ਨਹੀਂ ਕਿ ਉਸ ਦੀ ਵਗਿਆ ਨਹੀਂ ਹੋਏਗੀ ਤੇ ਉਹ ਜਦੋਂ ਜੇ ਜਦੋਂ ਆ ਫੋਟਾ ਬਣ ਕੇ ਤੇ ਇੰਨਾ ਮੋਟਾ ਦੇ ਵਿੱਚੋਂ ਕੋ ਬੰਦੇ ਬਣ ਗਏ ਤਾਂ ਫਿਰ ਸਾਡੇ ਧਰਮ ਦੀ ਕਿੱਥੇ ਰੱਖੀ ਰਹਿ ਜੀ ਜਿਹਨੂੰ ਅਸੀਂ ਬਸਾ ਇੰਨੀ ਵੱਡੀ ਕੁਰਬਾਨੀ ਤਵਾਰ ਅੰਗਰੇਜ਼ ਤੋਂ ਬਾਅਦ ਠੀਕ ਕੀਤਾ ਸੀ ਅਸੀਂ ਕਾਨੂੰਨ ਨਾਲ ਉਹ ਹੱਥ ਚ ਲਿਆ ਸੀ ਕਿ ਉਹ ਉਹ ਬੰਦੇ ਹੀ ਆਉਣ ਇੱਥੇ ਸੇਵਾਦਾਰ ਜਿਹੜੇ ਇਸ ਧਰਮ ਨੂੰ ਮੰਨਦੇ ਨੇ ਸਹੀ ਧਰਮ ਨਾਲ ਉਹਦੇ ਥੱਲੇ ਪਾਲਣ ਕਰਦੇ ਨੇ ਤੇ ਅੱਜ ਫਿਰ ਜਦੋਂ ਇਹ ਬੋਟਾਂ ਬਣ ਗਈਆਂ ਤੇ ਇਹਨਾਂ ਚੋਂ ਬੰਦੇ ਚੁਣੇਗੇ ਉਹਨਾਂ ਧਰਮ ਨਾਲ ਲਿੰਕ ਹੀ ਕੋਈ ਨੂੰ ਜਾਣਦੇ ਕੋਈ ਨਹੀਂ ਧਰਮ ਕੀ ਚੀਜ਼ ਐ ਤੇ ਫਿਰ ਅੱਜ ਉਹ ਜਦੋਂ ਚਲਾਉਣਗੇ ਤਾਂ ਫਿਰ ਕਿਸ ਤਰ੍ਹਾਂ ਸਾਡਾ ਧਰਮ ਸੁਰੱਖਤ ਰਹਿ ਸਕੇਗਾ ਇਸ ਕਰਕੇ ਕਮਿਸ਼ਨ ਨੂੰ ਅੱਜ ਦੁਆਰਾ ਬੇਨਤੀ ਕਰਨ ਲੱਗੇ ਆ ਕਿ ਬੜਾ ਵੱਡਾ ਇਸ਼ੂ ਐ ਇਹਨੂੰ ਸਰਸਰੀ ਦਾ ਸਮਝੋ ਸਾਡੇ ਧਰਮ 'ਚ ਸਿੱਧਾ ਦਖਲ ਐ ਇਹਨੂੰ ਕਿਸੇ ਕੀਮਤ 'ਤੇ ਅਸੀਂ ਮਨਜ਼ੂਰ ਨਹੀਂ ਕਰਾਂਗੇ ਫੋਟੋ ਲੱਗੀ ਹੋਣੀ ਚਾਹੀਦੀ ਐ ਤਾਂ ਕਿ ਪਤਾ ਲੱਗੇ ਉੱਥੇ ਦਾ ਜੇ ਕੱਟੀ ਦਾੜੀ ਵਾਲਾ ਸਿੱਖ ਐ ਉਹਦੀ ਵੋਟ ਵੀ ਨਹੀਂ ਪੈ ਸਕਦੀ ਕੇਸ ਕੱਟੇ ਤਾਂ ਬੜੀ ਵੱਡੀ ਗੱਲ ਐ ਤੇ ਜੇ ਕੱਟੀਦਾਰੀ ਵਾਲੇ ਸਿੱਖ ਦੀ ਬੋਰਡ ਹੀ ਪੈ ਸਕਦੀ ਤੇ ਫਿਰ ਦੂਸਰੀ ਕਿ ਕੋਈ ਬੋਟ ਬਣਾਈ ਜਾਵੇ ਉਹਦੀ ਕਿਵੇਂ ਪੈਜੂਗੀ ਸੋ ਇਹ ਬਹੁਤ ਵੱਡੀ ਵਗਿਆ ਜਿਸ ਨੂੰ ਸੋਧਣ ਵਾਸਤੇ ਅਸੀਂ ਕਮਿਸ਼ਨ ਨੂੰ ਦੁਆਰਾ ਮਤਾ ਪਾ ਕੇ ਭੇਜ ਰਿਹਾ ਅਸੀਂ ਆਪਣੀ ਸਾਰੀ ਚਾਰਾ ਜੋਰੀ ਕਰਾਂਗੇ ਕਿਸੇ ਵੀ ਕੀਮਤੇ ਕੋਈ ਬੋਰਡ ਗਲਤ ਨਾ ਬਣੇ ਉਸੇ ਦੀ ਬਣੇ ਜੋ ਗੁਰੂ ਗ੍ਰੰਥ ਸਾਹਿਬ 'ਚ ਆਸਤਾ ਰੱਖਦਾ ਹੈ ਉਹਨੂੰ ਪੂਰਨ ਤੌਰ ਤੇ ਮੰਨਦਾ ਹੈ ਔਰ ਉਹਦੇ ਮਤਾਬ ਕਪੜਾ ਜੀਵਨਮਤੀਤ ਕਰਦਾ ਹੈ ਤਾਂ ਕਿ ਉਸ ਰਿਪੋਰਟ 'ਤੇ ਦੋਏ ਮਤੇ ਅੱਜ ਸਾਡੇ ਬੋਰਡਰ ਸੇ ਜਿਨ੍ਹਾਂ ਤੇ ਬਹਿ ਕੇ ਅਸੀਂ ਜੋਰ ਦੇ ਕੇ ਮੀਟਿੰਗ ਕਰਕੇ ਤੁਹਾਡੇ ਰਾਹੀਂ ਅਸੀਂ ਸੰਗਤ ਤਾਂ ਸਾਰੀ ਗੱਲ ਪਹੁੰਚਾਉਣਾ ਚਾਹੁੰਦਾ ਕਿਉਂਕਿ ਸੰਗਤ ਵੀ ਸਾਰੀ ਬਾਲੀਵੁੱਡ ਸਾਖੀਰਤਾ ਤੁਸੀਂ ਵੀ ਸੰਗਤ ਦਾ ਹਿੱਸਾ ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਅਗਲੀਆਂ ਪੀੜ੍ਹੀਆਂ ਤਾਂ ਹੀ ਤਰੱਕੀ ਕਰਨਗੇ ਜੇ ਪੰਜਾਬ ਖੁਸ਼ਹਾਲ ਹੋਏਗਾ ਖੁਸ਼ਹਾਲਤਾ ਹੈ ਜਾਂ ਸ਼ਾਂਤੀ